ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਬਰਨਾਲਾ ਤੋਂ। ਬਰਨਾਲਾ ਵਿਖੇ ਅੱਜ ਪਹਿਲੀ ਵੀਡੀਓ ਬਣ ਰਹੀ ਹੈ ਸਟਾਕ ਦੀ। ਸਟਾਕ ਹਜੇ ਸਾਡੇ ਕੋਲ ਥੋੜ੍ਹਾ ਹੀ ਆਇਆ ਬਰਨਾਲੇ, ਪਰ ਇਹ ਹੈ ਵੀ ਹੌਲੀ ਹੌਲੀ ਤੁਸੀਂ ਦੇਖੋਗੇ ਆਉਂਦੇ ਟਾਈਮ ਦੇ ਜੋ 10, 15, 20 ਦਿਨਾਂ ਬਾਅਦ ਤੁਸੀਂ ਦੇਖੋਗੇ ਇੱਥੇ ਬਹੁਤ ਵੱਡੀਆਂ ਰੌਣਕਾਂ ਮਿਲਣਗੀਆਂ ਤੁਹਾਨੂੰ ਦੇਖਣ ਨੂੰ। ਤੇ ਅੱਜ ਵੀਡੀਓ ਬਣਾਉਣ ਦਾ ਮਕਸਦ ਵੀ ਤੁਹਾਨੂੰ ਇੱਕ ਵਾਰੀ ਜਾਣਕਾਰੀ ਦੁਬਾਰਾ ਦੇ ਦਈਏ ਵੀ ਅਸੀਂ ਬਰਨਾਲੇ ਦੇ ਵਿੱਚ ਵੀ ਆ ਗਏ ਹਾਂ। ਬਰਨਾਲੇ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਐਡਰੈਸ ਨੋਟ ਕਰ ਲਓ। ਬਠਿੰਡਾ ਸੰਗਰੂਰ ਹਾਈਵੇ ਦੇ ਉੱਪਰ GE ਮਾਲ ਹੈ, GE ਮਾਲ ਹੈਗਾ ਤੇ ਉਹਦੇ ਬਿਲਕੁਲ ਨਾਲ ਹੈ ਆਪਣਾ, ਮਤਲਬ ਸਾਹਮਣੇ ਸਾਡੇ ਸਰਦਾਰ ਢਾਬਾ ਹੈਗਾ, ਹਾਈਵੇ ਦੇ ਉੱਪਰ ਹੀ ਆਪਣਾ ਆਫਿਸ ਹੈ। ਕੋਈ ਬਹੁਤਾ ਲੱਭਣ ਦੀ ਦਿੱਕਤ ਨਹੀਂ, ਕੁਛ ਨਹੀਂ ਕਰਨ ਦੀ ਦਿੱਕਤ। ਗੱਡੀਆਂ ਤੁਸੀਂ ਦੇਖ ਰਹੇ ਹੋ, ਟੋਇਟਾ ਤੋਂ ਲੈ ਕੇ ਹੁੰਡਾਈ, ਮਰੂਤੀ, ਟੋਇਟਾ ਔਰ ਹੁੰਡਾਈ, ਮਰੂਤੀ ਤੇ ਪਿੱਛੇ ਮਰਸਡੀ, ਅਲਟੋ ਸ਼ਲਟੋ ਸਭ ਹੈਗੀਆਂ ਆਪਣੇ ਕੋਲੇ। ਮਤਲਬ ਤਾਂ ਤੁਸੀਂ ਆਪਾਂ ਪਹਿਲੀ ਗੱਡੀ ਤੋਂ ਸ਼ੁਰੂ ਕਰਦੇ ਹਾਂ, ਸਾਰਾ ਸਟਾਕ ਤੁਹਾਨੂੰ ਦਿਖਾਉਂਦੇ ਹਾਂ ਔਰ ਫਾਈਨਾਂਸ ਫੈਸਿਲਿਟੀ ਹਰ ਗੱਡੀ ਦੇ ਉੱਪਰ ਹੈਗੀ ਆ। ਤੇ ਸਾਡਾ ਮੇਨ ਇਹ ਹੈ ਵੀ ਆਮ ਵੀਡੀਓ ਜਿਹੜਾ ਤੁਸੀਂ ਦੇਖਦੇ ਹੋ ਉਹਦੇ ਨਾਲ ਸਾਡੇ ਵੀਡੀਓ ਦਾ ਫਰਕ ਇਹ ਹੁੰਦਾ ਵੀ ਇੱਕ ਤਾਂ ਸਰਟੀਫਾਈਡ ਰਿਪੋਰਟ ਅਸੀਂ ਤੁਹਾਨੂੰ ਦਿੰਦੇ ਹਾਂ ਹਰ ਗੱਡੀ ਦੇ ਵਿੱਚ, ਪੂਰੀ ਰਿਪੋਰਟ। ਜੇ ਕੋਈ ਡਾਊਟ ਹੁੰਦਾ ਤਾਂ ਤੁਸੀਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਪਤਾ ਕਰ ਸਕਦੇ ਹੋ ਵੀ ਇੱਥੇ ਸਾਨੂੰ ਪਤਾ ਨਹੀਂ ਲੱਗਿਆ ਜੀ, ਸਮਝ ਨਹੀਂ ਆਇਆ ਵੀ ਇਹ ਪੀਸ ਪੇਂਟ ਹੈਗਾ, ਇਹਦਾ ਇੰਜਨ ਕਿਵੇਂ ਆ, ਇਹਦੇ ਪੇਪਰ ਕਿਵੇਂ ਨੇ। ਜ਼ਿਆਦਾ ਡਿਟੇਲ ਤੁਸੀਂ ਨੰਬਰ ਤੇ ਵੈਰੀਫਾਈ ਕਰ ਸਕਦੇ, ਪਰ ਜੋ ਡਿਟੇਲ ਤੁਹਾਨੂੰ ਦੱਸਾਂਗੇ ਉਹ ਬਿਲਕੁਲ ਸਰਟੀਫਾਈਡ ਹੋਊਗੀ। ਤੇ ਫਾਈਨਾਂਸ ਫੈਸਿਲਿਟੀ ਹਰ ਗੱਡੀ ਦੇ ਉੱਪਰ ਹੈਗੀ ਆ ਜਿਹੜੀ ਗੱਡੀ 10 ਮਾਡਲ ਤੋਂ ਉੱਪਰ ਹੈ। ਲਗਭਗ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ 10 ਮਾਡਲ ਤੋਂ ਉੱਪਰਲੀਆਂ ਗੱਡੀਆਂ ਤੁਹਾਨੂੰ ਅਸੀਂ ਦਿਖਾਉਂਦੇ ਜਾਈਏ। ਪਹਿਲੀ ਗੱਡੀ ਤੋਂ ਆਪਾਂ ਚੱਲਦੇ ਹਾਂ। ਪਹਿਲੀ ਗੱਡੀ ਸਾਡੇ ਕੋਲ ਆਈ ਹੈ ਜਿਹੜੀ ਇਟੀਓਸ GD model ਦੇ ਵਿੱਚ ਹੈ, ਇਹ 2017 ਮਾਡਲ ਦੇ ਵਿੱਚ ਹੈ। ਟੋਟਲ ਜੈਨੂਅਨ ਪੀਸ ਗੱਡੀ ਆ, ਇਕੱਲੇ ਬੰਪਰ ਬੰਪਰ ਪੇਂਟ ਨੇ ਤੇ 80% ਟਾਇਰ ਨੇ। 1,15,000 ਕਿਲੋਮੀਟਰ ਚੱਲੀ ਹੋਈ ਹੈ, ਸੈਕੰਡ ਓਨਰ ਹੈ, back camera, power window, power steering ਤੇ ਬਹੁਤ ਕਲਾਸ ਗੱਡੀ ਹੈ। ਦੂਸਰੀ ਸਾਈਡ ਵੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਆ। ਤੇ ਕਿਸੇ ਪਾਸੇ ਕੋਈ ਕਮੀ ਨਹੀਂ ਹੈਗੀ ਗੱਡੀ ਦੇ ਵਿੱਚ, ਇੰਜਨ ਤੋਂ ਲੈ ਕੇ ਇੰਜਨ, ਗੇਅਰ, ਮਾਈਲੇਜ ਗੱਡੀ ਦਾ 25 ਦੇ ਆਸ-ਪਾਸ ਲਗਭਗ ਮਾਈਲੇਜ ਦੇ ਰਹੀ ਹੈ ਇਸ ਟਾਈਮ ਇਹ ਗੱਡੀ। ਤੇ ਗੱਡੀ ਦਾ ਜਿਹੜਾ ਰੇਟ ਆ ਉਹ 5,75,000 ਰੁਪਈਆ ਔਰ ਨੈਟ ਪ੍ਰਾਈਸ, ਮਤਲਬ ਨੈਟ ਪ੍ਰਾਈਸ ਦੀ ਗੱਲ ਤੁਹਾਨੂੰ ਮੈਂ ਦੱਸਣੀ ਭੁੱਲ ਗਿਆ ਵੀ ਨੈਟ ਪ੍ਰਾਈਸ ਵੀ ਅਸੀਂ ਮਤਲਬ ਨਾਲ ਲੈ ਕੇ ਚੱਲੇ ਹਾਂ। 5,75,000 ਰੁਪਈਆ ਇਹ ਗੱਡੀ ਦੀ ਨੈਟ ਪ੍ਰਾਈਸ ਹੈਗੀ। ਅਗਲੀ ਗੱਡੀ ਤੁਹਾਡੇ ਸਾਹਮਣੇ ਲੈ ਕੇ ਆਏ ਜੀ, i20 sports model ਦੇ ਵਿੱਚ ਹੈ, ਟੋਟਲ ਜੈਨੂਅਨ ਪੀਸ ਹੈ, ਟੋਟਲ ਜੈਨੂਅਨ ਪੀਸ ਗੱਡੀ ਹੈ। ਛੱਤ ਤੇ ਟੇਪ ਲੱਗੀ ਹੋਈ ਆ, ਉਹ ਵੀ ਪਾਰਟੀ ਨੇ ਪਹਿਲੀ ਜਦੋਂ ਲਈ ਸੀਗੀ ਉਦੋਂ ਦੀ ਕਹਿੰਦੇ ਲਾਈ ਹੋਈ ਆ, ਪਰ ਕਹਿੰਦੇ ਲਾਹ ਦਿਓ ਇਹਨੂੰ। ਉਹਨਾਂ ਨੇ ਤਾਂ ਸਾਨੂੰ ਕਿਹਾ ਵੀ ਲਾਹ ਦਿਓ ਇਹਨੂੰ, ਲਾਹ ਕੇ ਇਹਨੂੰ ਮਤਲਬ ਬਿਲਕੁਲ ਸਹੀ ਕਰ ਲਓ। ਕੋਈ ਰੰਗ ਨਹੀਂ ਫੇਡ ਹੋਇਆ ਹੈ, ਕੋਈ ਪੇਂਟ ਨਹੀਂ ਹੋਈ ਹੋਈ, ਸਾਰੀ ਜੈਨੂਅਨ ਗੱਡੀ ਆ। ਤੇ ਟਾਇਰ ਹੈਗੇ ਨੇ ਲਗਭਗ 50 ਤੋਂ 60% ਟਾਇਰ ਹੈਗੇ ਨੇ, ਯੋਕੋਹਾਮਾ ਦੇ ਟਾਇਰ ਨੇ।
ਫਾਇਰਲੀ ਦੇ ਟਾਇਰ ਨੇ, ਮਤਲਬ ਯੋਕੋਹਾਮਾ ਦੇ ਟਾਇਰ ਨੇ। ਤੇ ਇਹ ਗੱਡੀ ਜਿਹੜੀ ਹੈਗੀ ਆ, 6 ਲੱਖ ਰੁਪਏ ਦੀ ਰੇਂਜ ਦੇ ਵਿੱਚ ਹੈਗੀ ਆ। ਨੰਬਰ ਦੋਨੋਂ ਗੱਡੀਆਂ ਦੇ ਪੰਜਾਬ ਦੇ ਨੇ, ਉਹ ਵੀ ਪੰਜਾਬ ਨੰਬਰ ਹੈ, ਇਹ ਵੀ ਪੰਜਾਬ ਨੰਬਰ, ਬਲਕਿ ਤੁਹਾਡੇ ਲੋਕਲ ਬਰਨਾਲੇ ਦਾ ਨੰਬਰ ਆ ਗੱਡੀ ਦਾ। ਮਤਲਬ ਰੇਟ ਦੀ ਵੀ ਪੂਰੀ ਜ਼ਿੰਮੇਵਾਰੀ ਹੋਊ, ਰੇਟ ਇੰਨਾ ਰੇਟ ਘੱਟ ਕੋਈ ਦੇ ਨਹੀਂ ਸਕਦਾ। 18 ਮਾਡਲ ਗੱਡੀ ਆ। ਅਗਲੀ ਗੱਡੀ ਤੁਹਾਡੇ ਵਾਸਤੇ ਸਵਿਫਟ ਲੈ ਕੇ ਆਏ ਆ, 2012 ਮਾਡਲ ਗੱਡੀ ਹੈ ਤੇ ਗੱਡੀ ਜੈਨੂਨ ਪੀਸ ਹੈ। ਓਨਲੀ ਡਿੱਗੀ ਡਿੱਗੀ ਗੱਡੀ ਦੀ ਪੇਂਟ ਹੈ। ਬਾਕੀ ਗੱਡੀ ਦਾ ਬੈਕ ਕੈਮਰਾ ਵੀ ਲੱਗਿਆ ਹੈ, ਸੈਂਸਰ ਵੀ ਲੱਗੇ ਹੋਏ ਨੇ ਤੇ ਗੱਡੀ ਦੇ ਵਿੱਚ ਅਲਾਏ ਪਏ ਹੋਏ ਨੇ, LED player ਲੱਗਿਆ ਹੋਇਆ। ਥਰਡ ਓਨਰ ਗੱਡੀ ਹੈ, ਤੀਜੇ ਨਾਮ ਤੇ ਆ। ਫਾਈਨਾਂਸ ਫੈਸਿਲਿਟੀ ਤੁਹਾਨੂੰ ਦੱਸ ਹੀ ਦਿੱਤਾ, ਲਗਭਗ 70 ਤੋਂ ਲੈ ਕੇ 90% ਤੱਕ ਗੱਡੀ ਦੇ ਉੱਪਰ, ਹਰ ਗੱਡੀ ਦੇ ਉੱਪਰ ਲੋਨ ਹੋ ਸਕਦਾ ਗਾ, ਇਹਦੇ ਤੇ ਵੀ ਹੋ ਸਕਦਾ ਗਾ। ਗੱਡੀ ਦਾ ਜਿਹੜਾ ਰੇਟ ਹੈ ਜੀ, ਉਹ ਹੈਗਾ 3,25,000 ਰੁਪਈਆ। 3,20,000 ਰੁਪਏ ਦੀ ਗੱਡੀ ਹੈ, ਤੁਹਾਨੂੰ ਮਿਲ ਜੂਗੀ। ਅਗਲੀ ਗੱਡੀ ਤੁਹਾਡੇ ਸਾਹਮਣੇ ਲਿਆਏ ਜੀ ਕਰੇਟਾ, 2015 ਮਾਡਲ ਹੈ ਜੀ ਇਹ, SX model ਹੈ, ਟੋਟਲ ਜੈਨੂਨ। ਤੇ ਟਾਇਰ ਵਗੈਰਾ ਤੁਸੀਂ ਦੇਖੋ, ਬਹੁਤ ਸੋਹਣੇ ਨੇ ਗੱਡੀ ਦੇ, ਅਲਾਏ ਲੂਏ ਪਏ ਹੋਏ ਨੇ, ਗੁੱਡੀਅਰ ਦੇ ਟਾਇਰ ਨੇ ਔਰ 82,000 ਕਿਲੋਮੀਟਰ ਜੈਨੂਨ ਚੱਲੀ ਹੋਈ ਗੱਡੀ ਆ ਕੰਪਨੀ ਰਿਕਾਰਡ ਦੇ ਨਾਲ। ਸਿਰਫ ਇੱਥੋਂ ਆਹ ਚੀਜ਼ ਪੇਂਟ ਸੀ, ਉਹਦੇ ਕਰਕੇ ਡਿੱਗੀ ਤੇ ਪੇਂਟ ਵੱਜਿਆ ਹੋਇਆ, ਫੁਹਾਰ ਵੱਜੀ ਹੋਈ ਆ। ਬਾਕੀ ਫਰੰਟ ਬਿਲਕੁਲ ਸਾਫ਼ ਹੈ, ਕੋਈ ਮਤਲਬ ਕਿਸੇ ਪਾਸੇ ਕੋਈ ਕਮੀ ਪੇਸ਼ੀ ਨਹੀਂ ਹੈਗੀ ਗੱਡੀ 'ਚ। ਤੇ ਇੰਟੀਰੀਅਰ ਵਗੈਰਾ ਪੂਰਾ ਵਧੀਆ, 1.6 ਇੰਜਨ ਵਾਲੀ ਗੱਡੀ ਆ, SX model ਦੇ ਵਿੱਚ ਹੈ, 6,80,000 ਰੁਪਈਆ। ਜੇ ਬਰੀਜ਼ਾ ਲੈਣ ਦਾ ਪ੍ਰੋਗਰਾਮ ਬਣਾ ਰਹੇ ਹੋ ਤਾਂ ਕਰੇਟਾ ਲੈ ਸਕਦੇ ਹੋ, ਕਿਉਂਕਿ ਬਹੁਤ ਸਹੀ ਰੇਟ ਦੇ ਵਿੱਚ, ਕਿਉਂਕਿ ਇੰਨੇ ਰੇਟਾਂ ਦੇ ਵਿੱਚ ਬਰੀਜ਼ਾ ਮਿਲਦੀਆਂ ਨੇ। 6,80,000 ਰੁਪਏ ਦੀ ਵਿਦ NOC। ਅਗਲੀ ਗੱਡੀ ਤੁਹਾਡੇ ਸਾਹਮਣੇ ਬਰਨਾਲਾ ਨੰਬਰ ਫੇਰ ਆ ਗਈ ਆ। ਇਹ ਹੈਗੀ ਜੀ ਵਰਨਾ, 2014 ਮਾਡਲ ਹੈ, 6 ਏਅਰ ਬੈਗ ਵਾਲੀ ਆ, ਕੰਪਨੀ ਦੀ ਵੈਂਟੀਲੇਟਰ ਸੀਟਾਂ ਨੇਗੀਆਂ, ਪੁਸ਼ ਬਟਨ ਸਟਾਰਟ ਵਾਲੀ ਗੱਡੀ ਆ ਇਹ, ਜੈਕ ਵਾਲੀ ਸੀਟ ਹੈ। ਗੱਡੀ ਆ ਬਹੁਤ ਸ਼ਾਨਦਾਰ, ਡਾਇਮੰਡ ਕੱਟ ਲਾਏ ਨੇ। ਇਹ ਤੁਸੀਂ ਦੇਖ ਰਹੇ ਹੋ ਰਾਈਟ ਸਾਈਡ ਫਰੰਟ ਸ਼ੀਸ਼ਾ ਵੀ ਨਾਲ ਦਾ, ਫਰੰਟ ਸ਼ੀਸ਼ਾ ਵੀ ਨਾਲ ਦਾ ਵਾ। ਤੇ ਦੂਸਰੀ ਸਾਈਡ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਤੇ ਬਹੁਤ ਸ਼ਾਨਦਾਰ ਗੱਡੀ ਆ, ਗੱਡੀ ਦਾ ਬਜਟ ਵੀ ਬਹੁਤ ਸ਼ਾਨਦਾਰ ਆ। ਮਤਲਬ 14 ਮਾਡਲ ਗੱਡੀ, 6 ਏਅਰ ਬੈਗ ਵਾਲੀ, ਸਿਰਫ 5 ਲੱਖ ਰੁਪਏ ਦੀ। ਮਤਲਬ 5 ਲੱਖ ਰੁਪਏ ਦੀ ਤੁਹਾਨੂੰ ਨਹੀਂ ਮਿਲ ਸਕਦੀ ਕਿਤੇ ਗੱਡੀ। ਪ੍ਰੋਜੈਕਟਰ ਲਾਈਟਾਂ ਨੇ ਔਰ LED ਵਾਲੀ ਲਾਈਟਾਂ ਨੇ, ਪ੍ਰੋਜੈਕਟਰ ਲਾਈਟਾਂ, LED light, 5 lakh, ਮਤਲਬ ਬਹੁਤ ਜੈਨੂਅਨ ਮੁੱਲ ਦੀ ਗੱਡੀ ਆ। ਤੇ ਆ ਜਾਓ, ਲੈ ਜਾਓ ਸਾਡੇ ਕਾਰ ਬਾਜ਼ਾਰ ਤੋਂ, ਧੂਰੀ ਕਾਰ ਬਾਜ਼ਾਰ ਬਰਨਾਲਾ ਤੋਂ। ਅਗਲੀ ਗੱਡੀ ਆ ਗਈ 16 ਮਾਡਲ, 16 ਮਾਡਲ ਗੱਡੀ ਡਿਜ਼ਾਇਰ, ਸੈਕੰਡ ਓਨਰ ਗੱਡੀ ਹੈ ਜੀ ਇਹ। ਇਹਦੇ ਚ ਡਿੱਗੀ ਪੇਂਟ ਹੈਗੀ ਆ, ਇੱਕ ਦੋ ਪੀਸ ਹੋਰ ਪੇਂਟ ਹੈਗੇ ਨੇ। ਫਰੰਟ ਸੀਲਡ ਆ ਗੱਡੀ ਦਾ ਤੇ ਟਾਇਰ ਤੁਸੀਂ ਦੇਖ ਹੀ ਲਏ ਨੇ ਕਿ ਅੰਦਰੋਂ ਇੰਟੀਰੀਅਰ ਦੇ ਵਿੱਚ ਲੈਦਰ ਦੇ ਸੀਟ ਕਵਰ ਪਏ ਹੋਏ ਨੇ ਗੱਡੀ 'ਚ। ਤੇ ਇਧਰੋਂ ਤੁਸੀਂ ਦੇਖ ਰਹੇ ਹੋ ਲੈਫਟ ਸਾਈਡ ਪੂਰੀ ਵਧੀਆ ਤੇ ਇੰਟੀਰੀਅਰ ਵੀ ਪੂਰਾ ਵਧੀਆ ਗੱਡੀ ਦਾ। ਤੇ ਇੰਟੀਰੀਅਰ ਦੀ ਬਹੁਤ ਸੋਹਣੀ ਗੱਡੀ ਆ। ਤੇ ਵਿੱਚੋਂ ਵਿੱਚੋਂ ਇੰਟੀਰੀਅਰ ਦਿਖਾ ਦੇ, ਇੰਟੀਰੀਅਰ ਇੰਟੀਰੀਅਰ 16 ਮਾਡਲ ਗੱਡੀ ਹੈ ਜੀ ਇਹ, ਤੁਹਾਨੂੰ ਦੇ ਰਹੇ ਹਾਂ ਜੀ ਸਿਰਫ 4,80,000 ਰੁਪਏ ਦੀ, ਸਿਰਫ 4,80,000 ਰੁਪਏ ਦੀ 16 ਮਾਡਲ ਗੱਡੀ। ਤੁਸੀਂ ਲਿਆ ਕੇ, ਮਤਲਬ ਮੈਂ ਗਾਰੰਟੀ ਦਿੰਦਾ ਵੀ ਤੁਸੀਂ ਕਿਤੋਂ ਵੀ ਨਹੀਂ ਲਿਆ ਕੇ ਦੇ ਸਕਦੇ। ਫਾਈਨਾਂਸ ਫੈਸਿਲਿਟੀ ਇਹ ਗੱਡੀ ਤੇ ਵੀ ਹੈਗੀ ਆ। ਤੇ ਅਗਲੀਆਂ ਗੱਡੀਆਂ ਵੱਲ ਦੋ ਗੱਡੀਆਂ ਹੋਰ ਨੇ, ਤੇ ਬਸ ਇੰਨੀ ਕੁ ਵੀਡੀਓ ਤੁਹਾਨੂੰ ਦਿਖਾਉਣਾ ਸੀ ਵੀ ਅਸੀਂ ਕਿੱਥੇ ਇਸ ਟਾਈਮ ਸਟੈਂਡ ਕਰ ਰਹੇ ਹਾਂ। ਅਗਲੀ ਗੱਡੀ ਤੁਹਾਡੇ ਸਾਹਮਣੇ ਆ ਗਈ ਜੀ ਅਲਟੋ। ਅਲਟੋ 2011 ਮਾਡਲ ਹੈ ਜੀ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਹੈ, ਅਲਾਏ ਪਏ ਹੋਏ ਨੇ ਦੇਖੋ, ਵਧੀਆ ਨਵੇਂ ਟਾਇਰ ਨੇ, ਯੋਕੋਹਾਮਾ ਦੇ ਟਾਇਰ ਨੇ ਇਹਦੇ ਵੀ, ਯੋਕੋਹਾਮਾ ਦੇ ਨਵੇਂ ਟਾਇਰ ਨੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ, ਬਹੁਤ ਪਿਆਰੀ ਗੱਡੀ ਆ। ਤੇ ਬਜਟ ਵੀ ਤੁਹਾਨੂੰ ਦੱਸਦੇ ਆ, ਤੇ ਗੱਡੀ ਪਹਿਲਾਂ ਤੁਸੀਂ ਚੈੱਕ ਕਰ ਲਓ, ਓਰੀਜਨਲ ਪੇਂਟ ਦੇ ਵਿੱਚ ਦਿਖ ਰਹੀ ਆ ਗੱਡੀ ਤਾਂ, ਡਿੱਗੀ ਡੁੱਗੀ ਵੀ ਓਰੀਜਨਲ ਆ। ਤੇ ਆਹ ਸਾਈਡ ਪੱਟੀਆਂ ਜ਼ਰੂਰ ਲਾਈਆਂ ਹੋਈਆਂ ਨੇ ਵਾਈਟ ਕਰਕੇ, ਤੇ ਬਾਕੀ ਜੈਨੂਅਨ ਆ ਗੱਡੀ। ਪੂਰੀ ਰਿਪੋਰਟ ਲੈਣੀ ਹੈ ਤਾਂ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਪੇਜ ਨੂੰ ਫੋਲੋ ਕਰਕੇ ਰੱਖੋ। ਤੇ ਇਹ ਜਿਹੜੀ ਗੱਡੀ ਤੁਹਾਨੂੰ ਦੇ ਰਹੇ ਹਾਂ ਜੀ, ਇਹ 1,80,000 ਰੁਪਏ ਪਾਰਟੀ ਦੀ ਕਿਸੇ ਦੀ ਆਈ ਹੋਈ ਆ, ਨੈਗੋਸ਼ੀਏਬਲ ਹੋ ਸਕਦਾ ਇਹਦੇ ਵਿੱਚ। ਬਾਕੀ ਗੱਡੀਆਂ 'ਚ ਕੋਈ ਨੈਗੋਸ਼ੀਏਬਲ ਨਹੀਂ ਹੈਗਾ, ਨੈਟ ਪ੍ਰਾਈਸ ਹੈ, ਤੇ ਇਹ ਗੱਡੀ 'ਚ ਨੈਗੋਸ਼ੀਏਬਲ ਹੋ ਸਕਦਾ ਜੀ। 1,80,000 ਰੁਪਏ। ਅਗਲੀ ਗੱਡੀ ਤੁਹਾਡੇ ਸਾਹਮਣੇ ਆ ਗਈ ਜੀ ਮਰਸਡੀ, ਮਰਸਡੀ ML, ML ਆ ਗਈ ਜੀ 2011 ਮਾਡਲ। ਗੱਡੀ ਦਾ ਬਜਟ ਬਹੁਤ ਜੈਨੂਅਨ ਹੈ, 7.5 ਲੱਖ ਰੁਪਈਆ। 2011 ਮਾਡਲ ML, ਮਤਲਬ 70 ਲੱਖ ਵਾਲੀ ਗੱਡੀ ਸਿਰਫ 7.5 ਲੱਖ ਰੁਪਏ ਦੀ। ਤੇ ਗੱਡੀ ਪੂਰੀ ਸੋਹਣੀ, ਪੰਜਾਬ ਨੰਬਰ ਆ ਨਾਲੇ, ਮਤਲਬ ਲੈ ਕੇ ਜਾਣੀ ਆ ਤੁਸੀਂ ਲੈ ਜਾਓ, ਬੜੇ ਮਤਲਬ ਸਟੇਟਸ ਹਾਈ ਕਰਨਾ ਚਾਹੁੰਦੇ ਹੋ ਤਾਂ ਮਤਲਬ ਇਦੋਂ ਉੱਪਰ ਦੀ ਗੱਡੀ ਨਹੀਂ ਕੋਈ। ਅੰਦਰੋਂ ਵੀ ਦਿਖਾ ਦੇਣਾ ਵੀ, ਅੰਦਰੋਂ ਵੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਗੱਡੀ 'ਚ। ਬਹੁਤ ਪਿਆਰੀ ਗੱਡੀ ਆ, ਮਤਲਬ ਦਿਮਾਗ ਘੁੰਮਣ ਵਾਲਾ ਕੰਮ ਹੋ ਜਾਂਦਾ ਵਿੱਚ ਬਹਿ ਕੇ ਤਾਂ। 6 cylinder, 350 ML CDI diesel engine ਦੇ ਵਿੱਚ ਗੱਡੀ ਆ, 7.5 ਲੱਖ ਰੁਪਏ ਦੀ ਓਨਲੀ, ਓਨਲੀ 7.5 ਲੱਖ ਰੁਪਏ ਦੀ। ਲੋਨ ਹੋ ਸਕਦਾ, ਪਰ ਲੋਨ ਹੋਣਾ ਸਿਰਫ ਤੁਹਾਡੀ ਪ੍ਰੋਫਾਈਲ ਦੇ ਉੱਪਰ ਹੈ। ਜੇ ਤੁਹਾਡਾ ਸਿਬਲ ਅੱਛਾ ਗਾ ਤਾਂ ਲੋਨ ਹੋ ਸਕਦਾ ਹੈ ਗੱਡੀ ਦੇ ਉੱਪਰ ਵੀ ਦੇਖ ਕੇ। ਤੇ ਪਿੱਛੇ ਨੂੰ ਸਾਰਾ ਉਧਰੋਂ ਵੀ ਤੁਹਾਨੂੰ ਨਿਗਾਹ ਮਰਵਾ ਦਿੰਦਾ ਨਾ ਵੀ, ਤੇ ਦੋਨੇ ਪਾਸੇ ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ। ਤੇ ਗੱਡੀ ਬਹੁਤ ਪਿਆਰੀ ਆ, ਬਹੁਤ ਸੋਹਣੀ ਕਾਰ ਆ, ਤੇ ਨੰਬਰ ਵਧੀਆ 5657 ਨੰਬਰ ਗੱਡੀ ਦਾ, 7.5 ਲੱਖ ਰੁਪਏ ਦੀ, 7.5। ਐਡਰੈਸ ਦੁਬਾਰਾ ਨੋਟ ਕਰ ਲਓ, Dhuri Car Bazar Barnala, Barnala ਵਿਖੇ ਸਾਡਾ ਆਫਿਸ ਹੈ ਇਹ, ਹਾਈਵੇ ਦੇ ਉੱਪਰ, ਸੰਗਰੂਰ ਬਰਨਾਲਾ ਹਾਈਵੇ, GE ਮਾਲ ਦੇ ਨਾਲ, GE ਮਾਲ ਦੇ ਨਾਲ ਆ ਬਿਲਕੁਲ। ਆ GE ਮਾਲ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਤੇ ਇਹਦੇ ਬਿਲਕੁਲ ਨਾਲ ਆ। ਆਓ ਇੱਥੇ ਆ ਕੇ ਸਾਨੂੰ ਮੌਕਾ ਦਿਓ ਤੁਹਾਡੀ ਸੇਵਾ ਕਰਨ ਦਾ। ਤੇ ਜੋ ਕੁਛ ਤੁਹਾਨੂੰ ਦੱਸਿਆ ਗਿਆ ਹੈਗਾ ਉਹ ਸਰਟੀਫਾਈਡ ਆ ਰਿਪੋਰਟਾਂ। ਆਉਂਦੇ ਟਾਈਮ 'ਚ ਤੁਸੀਂ ਬਹੁਤ ਗੱਡੀਆਂ ਇੱਥੇ ਦੇਖੋਗੇ, ਬਹੁਤ ਭਾਰੀ ਇੱਥੇ ਮਤਲਬ ਗੱਡੀਆਂ ਦਾ ਸਟਾਕ ਆਉਣ ਵਾਲਾ ਹੈਗਾ ਥੋੜ੍ਹੇ ਦਿਨਾਂ ਦੇ ਵਿੱਚ। ਤੇ ਮਿਲਦੇ ਆ ਜੀ ਕੋਈ ਗੱਲ ਨਹੀਂ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਵੀਡੀਓ ਵਧੀਆ ਲੱਗੇ ਤਾਂ ਹੋਰਾਂ ਕੋਲ ਵੀ ਪਹੁੰਚਣੀ ਬਹੁਤ ਜ਼ਰੂਰੀ ਹੈ ਜੀ। ਮਿਲਦੇ ਆ ਜੀ, ਸਤਿ ਸ਼੍ਰੀ ਅਕਾਲ।